ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR। NAWANSHAHR ਦੀ ਗੱਲ ਕੀਤੀ ਜਾਵੇ, NAWANSHAHR ਦਾ ਉਹ ਗੀਤਾ ਭਵਨ ਰੋਡ, ਗੀਤਾ ਭਵਨ ਰੋਡ ਦੇ ਉੱਪਰ ਅੱਜ ਉਸ ਮਹਾਨ ਸ਼ਖਸੀਅਤ ਜਿਹਦੇ ਨਾਲ ਮੁਲਾਕਾਤ ਆਪ ਜੀ ਦੀ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਬਾਖੂਬੀ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਜਿਹੜੀ ਪੇਂਟਿੰਗ ਹੈਗੀ ਹੈ ਤੇ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ, ਉਹਨਾਂ ਨੇ ਜਾਨ ਜਿਹੜੀ ਹੈਗੀ ਤਸਵੀਰਾਂ ਦੇ ਅੰਦਰ ਪਾ ਦਿੱਤੀ ਹੈਗੀ ਆ। ਬਹੁਤ ਹੀ ਸੁੰਦਰ ਲਿਖਾਈ ਦੇ ਵਿੱਚ ਰਾਮ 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 ਲਿਖਿਆ ਹੋਇਆ। ਗੱਲਾਂ ਬਾਤਾਂ ਕਰਾਂਗੇ ਕਿ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਭੈਣ ਜੀ ਬੈਠੇ ਨੇ, ਕੀ ਕਹਿ ਰਹੇ ਨੇ। ਸੰਕਟ ਮੋਚਨ ਜੀ ਦੀ ਬਹੁਤ ਹੀ ਵਧੀਆ ਜਿਹੜੀ ਮੂਰਤੀ ਬਣਾਈ ਹੋਈ ਆ ਤੇ ਮੂੰਹ ਬੋਲਦੀ ਤਸਵੀਰ ਜਿਹੜੀ ਹੈਗੀ ਆ ਉਹ ਸ਼ਾਨਦਾਰ ਤਰੀਕੇ ਦੇ ਨਾਲ ਬਣਾਈ ਆ ਤੇ ਸਿੱਧੀਆਂ ਮੁਲਾਕਾਤਾਂ DESH SEWAK ਦੇ ਉੱਪਰ ਕਰਵਾਉਣ ਜਾ ਰਹੇ ਹਾਂ ਜੀ। ਨਮਸਕਾਰ ਜੀ, ਕੀ ਨਾਮ ਹੈ ਜੀ ਆਪਣਾ?
ਨਮਸਕਾਰ। ਚਾਰੂ।
ਜੀ, ਕਿੱਥੇ ਜਨਮ ਹੋਇਆ ਆਪਣਾ?
ਵੈਸੇ ਜਨਮ ਦਿੱਲੀ ਹੋਇਆ, ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ।
ਹੁਸ਼ਿਆਰਪੁਰ ਦੇ ਰਹਿਣ ਵਾਲੇ ਹੋ, ਜਨਮ ਸਥਾਨ ਦਿੱਲੀ।
ਦਿੱਲੀ।
ਜੀ, ਇਹ ਸ਼ੌਂਕ ਕਦੋਂ ਪੈਦਾ ਹੋਇਆ ਬਾਲਾ ਜੀ ਦੀ ਤਸਵੀਰ ਬਣਾ ਦੇਣੀ, ਸੰਕਟ ਮੋਚਨ ਜੀ ਦੀ ਉਹ ਤਸਵੀਰ ਕਿ ਜਿਹਦੇ ਵਿੱਚ ਰੋਮ ਰੋਮ ਦੇ ਵਿੱਚ ਰਾਮ ਵਾਸ ਕਰਦੇ ਨੇ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ ਕਿ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਬਣਾਇਆ ਹੋਇਆ, ਇਹ ਕਿਸ ਤਰ੍ਹਾਂ ਸ਼ੌਂਕ ਪੈਦਾ ਹੋ ਗਿਆ?
ਡਰਾਇੰਗ ਕਰਨ ਦਾ ਸ਼ੌਂਕ ਤਾਂ ਸਟਾਰਟਿੰਗ ਤੋਂ ਹੀ ਸੀਗਾ, ਜਿੱਦਾਂ ਬਚਪਨ ਤੋਂ ਹੀ ਕਹਿ ਲਓ ਕਿ ਬਹੁਤ ਸ਼ੌਂਕ ਸੀ।
ਜੀ ਜੀ।
ਬਟ ਸਕੂਲ ਦੇ ਨਾਲ ਲੱਗਣ ਦੇ ਨਾਲ ਉੱਥੇ ਹੁੰਦਾ ਸੀ ਕਿ ਕੁਛ ਵੀ ਬੱਚਿਆਂ ਨੂੰ ਪੜ੍ਹਾ ਰਹੀ ਹਾਂ, ਬੱਚੇ ਛੋਟੇ ਹੈ, ਕਿ ਡਰਾਇੰਗ ਬਲੈਕ ਬੋਰਡ 'ਤੇ ਬਣਾਉਂਗੀ, ਬੱਚੇ ਜਲਦੀ ਸਿੱਖਣਗੇ, ਹੈ ਨਾ, ਕੈਚ ਜਲਦੀ ਕਰਨਗੇ।
ਜੀ। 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 ਜੀ।
ਤਾਂ ਇੰਨਾ ਨਹੀਂ ਪਤਾ ਸੀ ਉਹ ਥੋੜ੍ਹਾ ਥੋੜ੍ਹਾ ਸ਼ੌਂਕ ਕਿ ਇੰਨਾ ਜ਼ਿਆਦਾ ਹੋ ਜਾਏਗਾ ਕਿ ਹੁਣ ਰਾਮ ਪਰਿਵਾਰ ਜਾਂ ਹੋਰ ਆਹ ਸ਼੍ਰੀ ਹਨੂੰਮਾਨ ਜੀ ਦੀਆਂ ਪਿਕਚਰਸ ਡਰੋਅ ਕਰਨ ਲੱਗ ਗਈ।
ਜੀ। ਜੀ। ਜੀ।
ਮਤਲਬ ਫੀਲਿੰਗ ਆਉਂਦੀ ਸੀ ਕਿ ਇਹਨਾਂ ਨੂੰ ਦੇਖ ਕੇ ਕਿ ਨਹੀਂ, ਇਹ ਵੀ ਡਰੋਅ ਕਰਨਾ ਹੈ, ਇਹਨੂੰ ਵੀ ਬਣਾਉਣਾ ਹੈ।
ਜੀ। ਜੀ।
ਇੱਕ ਮਨ 'ਚ ਸ਼ਰਧਾ ਹੁੰਦੀ ਹੈ, ਸਭ ਤੋਂ ਵੱਡੀ ਮੇਨ ਗੱਲ ਡਰੋਅ ਕੀਤੀ ਆ।
ਜੀ। ਇਹ ਸ਼ੌਂਕ ਬਚਪਨੇ ਤੋਂ ਸੀਗਾ ਜਾਂ ਕਦੋਂ ਉੱਭਰ ਕੇ ਸਾਹਮਣੇ ਕਦੋਂ ਆ ਗਿਆ?
ਇਹ ਮੋਸਟਲੀ ਸਹੀ ਗੱਲ ਦੱਸਾਂ ਤਾਂ ਟੀਚਿੰਗ ਲਾਈਨ 'ਚ ਜਦੋਂ ਦੀ ਪਈ ਹਾਂ, ਡਾਕਟਰ ਆਸਾਨੰਦ ਸਕੂਲ 'ਚ ਮੈਂ ਟੀਚ ਕਰਦੀ ਹਾਂ, ਉੱਥੇ ਬਸ ਉੱਥੇ ਬਹੁਤ ਸ਼ੌਂਕ ਪੈ ਗਿਆ ਕਿ ਬਸ ਕੁਛ ਵੀ ਬੱਚਿਆਂ ਨੂੰ ਕਰਾਉਣਾ, ਬੱਚੇ ਛੋਟੇ ਸੀ, ਇੱਦਾਂ ਲੱਗਦਾ ਸੀ।
ਜੀ। ਜੀ। ਜੀ, ਕਿਉਂਕਿ ਕਿ ਕਿਉਂਕਿ ਦੇਖੀਏ, ਇੱਕ ਧਾਰਮਿਕ ਚੀਜ਼ ਨੂੰ ਬਣਾਉਣਾ, ਸਾਡੀ ਜਿਹੜੀ ਬਿਰਤੀ ਜਿਹੜੀ ਹੈਗੀ ਹੈ, ਸਾਡਾ ਜਿਹੜਾ ਮਨੋਬਲ ਹੈਗਾ ਆ, ਸਾਡੀ ਜਿਹੜੀ ਬਿਰਤੀ ਹੈਗੀ ਆ, ਉਹ ਧਾਰਮਿਕ ਵੱਲ ਨੂੰ ਲੈ ਕੇ ਜਾਣੀ, ਬੱਚਿਆਂ ਨੂੰ ਵੀ ਧਾਰਮਿਕ ਚੀਜ਼, ਧਾਰਮਿਕ ਦੇ ਵੱਲ ਪ੍ਰੇਰਿਤ ਕਰਨਾ, ਇਹ ਵੀ ਬਹੁਤ ਵੱਡੀ ਗੱਲ ਹੈ ਪੜ੍ਹਾਈ ਦੇ ਨਾਲ ਨਾਲ, ਕਿਉਂਕਿ ਪੜ੍ਹ ਤਾਂ ਸਾਰੇ ਜਾਂਦੇ ਹੈ, ਐਜੂਕੇਸ਼ਨ ਐਜੂਕੇਸ਼ਨ ਤਾਂ ਸਾਰੇ ਹਾਸਲ ਕਰ ਲੈਂਦੇ ਆ, ਲੇਕਿਨ ਜੀ ਐਕਸਟਰਾ ਉਹਨਾਂ ਦੇ ਅੰਦਰ ਧਾਰਮਿਕ ਵਿਚਾਰ ਭਰਨੇ ਜਿਹੜੇ ਹੈਗੇ ਆ, ਇਹ ਟੀਚਰ ਦੇ ਜਦੋਂ ਭਾਗਾਂ ਦੇ ਵਿੱਚ ਆਉਂਦਾ ਤੇ ਬਹੁਤ ਬਹੁਤ ਮੈਂ ਕਹਿੰਦਾ
ਹਾਂ, ਮੇਨ ਇਹੀ ਹੈ ਨਾ, ਐਕਸਟਰਾ ਕੁਝ ਸਿੱਖੋ। ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਮੈਂ ਡਰੋ ਬਲੈਕ ਬੋਰਡ 'ਤੇ ਵੀ ਕਰਦੀ ਹਾਂ ਨਾ, ਇਹ ਰਿਐਲਿਟੀ ਆ, ਸੱਚੀ ਕਹਿ ਰਹੀ ਹਾਂ, ਮੇਰੇ ਖੁਦ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ ਕਿ ਮੈਂ ਇੱਕ ਕ੍ਰਿਸ਼ਨ ਜੀ ਬਣਾ ਲਿਆ ਜਾਂ ਲਕਸ਼ਮੀ ਮਾਤਾ ਬਣਾ ਲਿਆ।
ਜੀ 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 ਜੀ
ਬਹੁਤ ਹੁੰਦਾ। ਕੋਈ ਟੀਚਰ ਵੀ ਮੇਰੀ ਕਲਾਸ 'ਚ ਆਉਂਦਾ ਨਾ, ਤੋ ਮੈਨੂੰ ਬੜੀ ਅੱਛੀ ਫੀਲਿੰਗ ਆਉਂਦੀ ਹੈ ਜਦੋਂ ਕਹਿੰਦੇ ਅਸੀਂ ਮੱਥਾ ਟੇਕਣਾ।
ਜੀ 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 ਜੀ।
ਇਹ ਬਹੁਤ ਅੱਛੀ ਫੀਲਿੰਗ ਆ।
ਅੱਛਾ, ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੀ ਵੀ ਇਸੇ ਤਰ੍ਹਾਂ ਬਲੈਕ ਬੋਰਡ ਤੇ ਬਕਾਇਦਾ।
ਹਾਂਜੀ, ਬਲੈਕ ਬੋਰਡ 'ਤੇ ਸਰਸਵਤੀ ਮਾਤਾ ਜੀ ਦੀ, ਮਤਲਬ ਹੁਣ ਜਿੱਦਾਂ ਦੁਸਹਿਰਾ ਆਉਂਦਾ, ਰਾਵਣ, ਮੇਘਨਾਥ, ਇੱਦਾਂ ਮਤਲਬ ਇੱਦਾਂ ਦੀਆਂ ਪਿਕਚਰਸ ਵੀ।
ਜੀ ਜੀ ਜੀ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਨਗਰ ਦਾ ਵਸਿਆ ਹੋਇਆ NAWANSHAHR. NAWANSHAHR ਦੀ ਜੇ ਗੱਲ ਕੀਤੀ ਜਾਵੇ, ਗੀਤਾ ਭਵਨ ਰੋਡ ਦੇ ਉੱਪਰ ਲੜੋਈਆਂ ਮੁਹੱਲੇ ਦੇ ਵਿੱਚ ਮੈਮ ਜੀ ਨੇ, ਕਹਿੰਦੇ ਨੇ ਕਿ ਬਹੁਤ ਹੀ ਕਲਾ ਦੇ ਮਾਹਰ ਤੇ ਵੱਡੀਆਂ ਉਹਨਾਂ ਨੇ ਪੇਂਟਿੰਗਾਂ ਧਾਰਮਿਕ ਬਣਾ ਕੇ ਦਿਖਾਈਆਂ। ਉਹਨਾਂ ਦੇ ਚਰਚੇ NAWANSHAHR ਸਾਰੇ ਦੇ ਵਿੱਚ ਹੋ ਰਹੇ ਨੇ। ਈਵਨ ਕਿ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਜੋ ਪੇਂਟਿੰਗਾਂ ਬਣ ਕੇ ਗਈਆਂ, ਜਿੰਨੇ ਬੱਚੇ ਪੜ੍ਹੇ ਨੇ ਅਕਸਰ ਹੀ ਗੁਣ ਕਰਦੇ ਨੇ ਕਿ ਮੈਡਮ ਤਸਵੀਰਾਂ ਨੂੰ ਬੋਲਣ ਲਾ ਦਿੰਦੇ ਨੇ। ਅੱਜ ਮੌਕਾ ਮਿਲਿਆ ਉਹਨਾਂ ਦੇ ਕਾਲਨ ਦੀ ਜ਼ਰੂਰ ਕੋਸ਼ਿਸ਼ ਕਰੋ ਜੀ। ਇਹ ਤਸਵੀਰ ਸੰਕਟ ਮੋਚਨ ਜੀ ਦੀ ਹੈ, ਇਹ ਕਿਸ ਤਰ੍ਹਾਂ ਬਣਾਈ ਹੋਈ ਆ?
ਇਹ ਸਰ ਪੈਨਸਿਲ ਦੇ ਨਾਲ ਮੋਸਟਲੀ, ਪੇਪਰ ਦੇ ਨਾਲ ਪੈਨਸਿਲ, ਕਲਰ ਬਹੁਤ ਘੱਟ ਯੂਜ਼ ਕਰਦੇ ਹਾਂ, ਸਿਰਫ ਪੈਨਸਿਲ ਦੇ ਨਾਲ।
ਜੀ ਜੀ ਜੀ। ਕਿੰਨੀਆਂ ਕੁ ਤਸਵੀਰਾਂ ਅੱਜ ਤੱਕ ਬਣਾ ਚੁੱਕੇ ਹੋ?
ਪਿਕਚਰਸ ਤਾਂ ਮੈਂ ਬਹੁਤ ਬਣਾਈਆਂ, ਜਿੱਦਾਂ ਸ਼ੌਂਕ ਸੀ, ਕੋਈ ਡਾਇਰੀ ਚੱਕੀ, ਚਲੋ ਕੁਛ ਡਰੋਅ ਕਰ ਲਿਆ।
ਜੀ ਜੀ ਜੀ
ਕਿਤੇ ਵੀ ਸਕੂਲ 'ਚ ਲਾਇਬ੍ਰੇਰੀ 'ਚ ਬੈਠੇ ਹਾਂ ਤਾਂ ਵੀ ਦਿਲ ਕੀਤਾ ਕੁਛ ਡਰੋਅ ਕਰ ਲਿਆ।
ਜੀ
ਪਰ ਜ਼ਿਆਦਾ ਜਿਹੜੀ ਮੇਰੀ ਕਲੈਕਸ਼ਨ ਆ, ਉਹ ਸਕੂਲ ਦੇ ਬਲੈਕ ਬੋਰਡ 'ਤੇ ਹੁੰਦੀ ਆ।
ਜੀ
ਕੁਛ ਵੀ ਕਰਵਾਉਣਾ ਬੱਚਿਆਂ ਨੂੰ, ਚਾਹੇ ਕ ਖ ਗ ਸਿਖਾਉਣਾ, ਅਲਫਾਬੈਟ, ਕੁਛ ਵੀ, ਉਹਦੇ ਨਾਲ ਰਿਲੇਟਡ ਪਿਕਚਰਸ।
ਜੀ ਜੀ ਜੀ
ਫੈਸਟੀਵਲ ਆ ਗਿਆ, ਦਿਲ ਦੀਵਾਲੀ, ਦੁਸਹਿਰਾ,
ਜੀ।
ਬਸੰਤ ਪੰਚਮੀ, ਕੁਛ ਵੀ।
ਮੈਨੂੰ ਦੀਵਾਲੀ ਦੀ ਗੱਲ ਯਾਦ ਆਉਂਦੀ ਹੈ ਕਿ ਭਗਵਾਨ ਰਾਮ ਜੀ ਦਾ ਪਰਿਵਾਰ ਜਿਹੜਾ ਹੈਗਾ ਉਹ ਵੀ ਬਣਾਇਆ ਜੀ।
ਹਾਂਜੀ, ਉਹ ਵੀ ਮੇਰੇ ਕੋਲ ਹੈ।
ਤੇ ਜੀ ਉਹ ਬਲੈਕ ਬੋਰਡ 'ਤੇ ਬਣਾਇਆ
ਉਹ ਵੀ ਬਲੈਕ ਬੋਰਡ ਨਹੀਂ, ਉਹ ਮੈਂ ਇੱਕ ਪੇਪਰ 'ਤੇ ਬਣਾਇਆ ਸੀ, ਪਰ ਉਹ ਸਕੂਲ ਦੇ ਕਹਿ ਲਓ ਰਜਿਸਟਰ 'ਤੇ ਬਣਾਉਣ ਲਈ ਨਾ।
ਜੀ। ਪਿਆਰੇ ਸਾਥੀਓ, ਨਾਲ ਨਾਲ ਵੀਡੀਓ ਨੂੰ ਵੀ ਅਸੀਂ ਦਿਖਾਉਂਦੇ ਪਏ ਹਾਂ, ਜਿਹੜੀਆਂ ਅੱਜ ਤੱਕ ਤਸਵੀਰਾਂ ਬਣਾਈਆਂ ਉਹ ਵੀ ਆਪ ਜੀ ਨੂੰ ਬਕਾਇਦਾ ਨਾਲ ਨਾਲ ਦਿਖਾਉਂਦੇ ਪਏ ਹੈਗੇ ਆ। ਤੇ ਕਿੰਨੀਆਂ ਕੁ ਤਸਵੀਰਾਂ ਅੱਜ ਤੱਕ ਬਣਾ ਦਿੱਤੀਆਂ?
ਬਹੁਤ ਪਿਕਚਰਸ ਬਹੁਤ ਬਣਾਈਆਂ।
ਜੀ ਜੀ। ਜਿਹੜੇ ਲੈ ਕੇ ਜਾਂਦੇ ਆ ਬਣਾ ਕੇ, ਫਿਰ ਕੀ ਬੋਲਦੇ ਆ?
ਦੇਖੋ, ਜਿਹੜੇ ਲੈ ਕੇ ਗਏ ਹਾਲੇ ਤਾਂ ਸਟਾਰਟਿੰਗ ਹੈ, ਬਟ ਜਿੱਦਾਂ ਬੱਚੇ ਜਿਹੜੇ ਪੜ੍ਹ ਕੇ ਜਾਂਦੇ ਆ, ਚਾਹੇ ਉਹ ਕਿੰਡਰਗਾਰਟਨ ਦੇ ਹੀ ਆ, ਬਟ ਉਹਨਾਂ ਦੇ ਪੇਰੈਂਟਸ ਹਮੇਸ਼ਾ ਪ੍ਰੇਜ਼ ਕਰਦੇ ਆ ਕਿ
ਜੀ ਜੀ। ਮੈਂ ਦੇਖਿਆ ਬੱਚਿਆਂ ਦੇ ਅੰਦਰ ਵੀ ਬਹੁਤ ਜਲਦੀ ਇਹ ਚੀਜ਼ ਗ੍ਰਹਿਣ ਹੋ ਜਾਂਦੀ ਹੋਵੇਗੀ, ਕਿਉਂਕਿ ਇੱਕ ਡਾਇਰੈਕਟ ਸਮਝਾਉਣਾ, ਇੱਕ ਤਸਵੀਰ ਬਣਾ ਕੇ ਸਮਝਾਉਣਾ।
ਹਾਂਜੀ।
ਜੇ ਆਪਾਂ ਕਹੀਏ ਭਗਵਾਨ ਰਾਮ ਜੀ ਦੀਆਂ ਗੱਲਾਂ ਕਰੀਏ, ਮਰਿਆਦਾ ਪੁਰਸ਼ੋਤਮ ਜੀ ਦੀਆਂ ਗੱਲਾਂ ਕਰੀਏ, ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੀਆਂ ਗੱਲਾਂ ਕਰੀਏ ਤੇ ਜਦੋਂ ਅਸੀਂ ਉਹਨਾਂ ਦੀ ਤਸਵੀਰ ਬਣਾ ਦਿੰਦੇ ਹੈਗੇ ਆ, ਉਹਦੇ ਜ਼ਰੀਏ ਸਮਝਾਉਣਾ ਵੀ ਕੁਛ ਅਲੱਗ ਲੱਗਦਾ ਹੋਏਗਾ।
ਹਾਂਜੀ, ਕਿਉਂਕਿ ਜਦੋਂ ਅਸੀਂ ਉੱਦਾਂ ਬੱਚਿਆਂ ਨੂੰ ਦੱਸਾਂਗੇ ਕਿ ਜੀ ਭਗਵਾਨ ਰਾਮ ਜੀ ਹੈ ਜਾਂ ਕ੍ਰਿਸ਼ਨ ਜੀ ਹੈ, I think ਉਹਨਾਂ ਦੇ ਮਾਇੰਡ 'ਚ ਨਹੀਂ, ਉਹ ਇੱਕ ਇੱਕ ਸੈਕਿੰਡ ਲਈ, ਅੱਧੇ ਘੰਟੇ ਲਈ ਹੋ ਜਾਏਗਾ।
ਜੀ ਜੀ ਜੀ
ਬਟ ਜਦੋਂ ਅਸੀਂ ਉਹਦੀ ਪਿਕਚਰ ਬਲੈਕ ਬੋਰਡ 'ਤੇ ਦਿਖਾਵਾਂਗੇ ਨਾ, ਪੂਰੇ ਬਲੈਕ ਬੋਰਡ 'ਤੇ ਬਣੀ ਹੋਈ, Then ਬੱਚੇ ਫਟਾਫਟ ਕੈਚ ਕਰਦੇ, ਕ੍ਰਿਸ਼ਨ ਜੀ ਹੈ।
ਜੀ। ਕਿੰਨੇ ਕੁ ਸਾਲਾਂ ਤੋਂ ਇਹ ਬਣਾਉਣ ਦਾ ਜਿਹੜਾ ਅੰਦਰ ਕਲਾ ਸੀ, ਉਹ ਬਾਹਰ ਕਰਮ ਇੰਦਰੀਆਂ ਕੇ ਭਾਵ ਹੱਥ ਦੇ ਵਿੱਚ ਆ ਗਏ ਬਣ ਕੇ?
ਜ਼ਿਆਦਾ ਜਦੋਂ ਮੈਂ ਟੀਚਿੰਗ ਲਾਈਨ 'ਚ ਆ ਗਈ ਨਾ, ਉਦੋਂ ਬਹੁਤ ਸ਼ੌਂਕ ਹੁੰਦਾ ਸੀਗਾ ਕਿ ਕੁਛ ਵੀ ਡਰੋਅ ਕਰਨਾ ਬੱਚਿਆਂ ਲਈ ਬਲੈਕ ਬੋਰਡ 'ਤੇ।
ਜੀ। ਜਦੋਂ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੀ ਬਣਾਉਂਦੇ ਹੋ ਮੂਰਤੀ, ਰੌਂਗਟੇ ਖੜੇ ਹੁੰਦੇ ਆ, ਕੀ ਮਹਿਸੂਸ ਹੁੰਦਾ?
ਬਹੁਤ। ਕੋਈ ਵੀ ਕੋਈ ਵੀ ਪਿਕਚਰ ਬਣਾਓ, ਜੇ ਸਟਾਰਟਿੰਗ ਕਰ ਲਈ ਨਾ, ਫਿਰ ਬੰਦਾ ਕਹਿੰਦਾ ਨਹੀਂ, ਮਤਲਬ ਪਰਮਾਤਮਾ ਨੂੰ ਕਹਿੰਦਾ, ਹੇ ਪਰਮਾਤਮਾ, ਕਿ ਸਟਾਰਟ ਕਰਨ ਲੱਗੀ ਹਾਂ, ਤੁਸੀਂ ਬਣਾਉਣੀ ਆ, ਤੁਸੀਂ ਬਣਾਓ, ਹੈ ਨਾ।
ਜੀ ਬਿਲ
ਕਿਉਂਕਿ ਜੇ ਅਸੀਂ ਕਹੀਏ ਅਸੀਂ ਬਹੁਤ ਮਹਾਨ ਆ, ਨਹੀਂ, ਉਹਦੇ ਬਿਨਾਂ ਕੁਛ ਨਹੀਂ ਆ।
ਜੀ ਜੀ
ਜਦੋਂ ਅਸੀਂ ਉਹਨਾਂ ਦੀ ਪਿਕਚਰਸ ਬਣਾ ਲਈਆਂ, ਸਾਰੇ ਦੇਖਦੇ ਆ, ਕੋਈ ਟੀਚਰ ਆ ਗਿਆ, ਦੇਖਦੇ ਆ, ਪ੍ਰੇਜ਼ ਕਰਦੇ ਆ। ਪ੍ਰੇਜ਼ ਅਲੱਗ ਆ, ਬਟ ਕਈ ਟੀਚਰਸ ਇੱਦਾਂ ਆ ਕੇ ਕਹਿੰਦੇ ਆ ਮੱਥਾ ਟੇਕ ਕੇ ਜਾਣਾ, ਉਹ ਬਹੁਤ ਵੱਡੀ ਗੱਲ ਹੈ।
ਜੀ ਜੀ।
ਹਮੇਸ਼ਾ ਕਹਿੰਦੇ ਆ। ਮੈਂ ਰਾਮ ਪਰਿਵਾਰ ਵੀ ਬਣਾਇਆ ਇੱਕ ਪੇਜ 'ਤੇ।
ਫਿਰ ਤਾਂ ਤੁਹਾਡੀ ਕਲਾਸ ਵੀ ਬਹੁਤ ਧੰਨ ਧੰਨ ਦੇ ਯੋਗ, ਕਿਉਂਕਿ ਇੱਕ ਧਾਰਮਿਕ ਭਗਵਾਨ ਜੀ ਦੀ ਮੂਰਤੀ ਬਣਾ ਦੇਣੀ ਉੱਥੇ ਹੀ ਬਲੈਕ ਬੋਰਡ 'ਤੇ ਬਣਾ ਦੇਣੀ ਜਾਂ ਉਹਨੂੰ ਪੈਨ ਦੇ ਨਾਲ ਬਣਾ ਦੇਣਾ, ਕਿਉਂਕਿ ਬੱਚਿਆਂ ਦੇ ਅੰਦਰ ਵੀ ਧਾਰਮਿਕ ਚੀਜ਼ ਭਰੀ ਜਾਂਦੀ ਹੈ। ਦੇਖਿਆ ਜਾਵੇ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਦੀ ਜਿਹੜੀ ਬਿਰਤੀ ਹੈ, ਜਿਹੜਾ ਅੱਜ ਦਾ ਦੌਰ ਹੈ, ਇਸ ਦੌਰ ਦੇ ਅੰਦਰ ਬੱਚੇ ਧਰਮ ਦੇ ਵੱਲੋਂ ਥੋੜ੍ਹਾ ਟੁੱਟਦੇ ਜਾ ਰਹੇ ਆ, ਪਰ ਉਹ ਮੈਂ ਸੋਚਦਾ ਉਹ ਮਹਾਨ ਟੀਚਰ ਹੈ ਕਿ ਜਿਹੜਾ ਬੱਚਿਆਂ ਨੂੰ ਧਾਰਮਿਕ ਬਿਰਤੀ ਦੇ ਨਾਲ ਵੀ ਜੋੜਦਾ।
ਹਾਂਜੀ, ਬਿਲਕੁਲ, ਇਹ ਬਹੁਤ ਜ਼ਰੂਰੀ ਹੈ। ਹਾਂ, ਕੁਛ ਵੀ ਫੈਸਟੀਵਲ ਹੋਵੇ, ਕੋਈ ਵੀ ਹੋਵੇ, ਬਸੰਤ ਪੰਚਮੀ ਆ, ਕ੍ਰਿਸ਼ਨ ਜਨਮਾਸ਼ਟਮੀ ਆ ਜਾਂ ਚਿਲਡਰਨਸ ਡੇ ਆ, ਅਸੀਂ ਕੋਈ ਵੀ ਪਿਕਚਰ ਬਣਾਉਂਦੇ ਹਾਂ ਤਾਂ ਜਦੋਂ ਅਸੀਂ ਪਿਕਚਰ ਬਣਾ ਕੇ ਦੱਸਦੇ ਹਾਂ ਨਾ ਕਿਸੇ ਫੈਸਟੀਵਲ ਦੇ ਬਾਰੇ, ਤਾਂ ਉਹ ਜਲਦੀ ਕੈਚ ਕਰਦੇ ਆ।
ਜੀ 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 ਜੀ
ਫਿਰ ਉਹਨਾਂ ਨੂੰ ਵੀਡੀਓ ਦੇ ਵਿੱਚ ਲੈ ਕੇ ਆਉਣਾ ਬੱਚਿਆਂ ਨੂੰ, ਉਹਨਾਂ ਨੂੰ ਦੱਸਣਾ ਕਿ ਕੀ ਹੈ ਫੈਸਟੀਵਲ, ਕਿਉਂ ਮਨਾਉਂਦੇ ਆ, ਦੀਵਾਲੀ ਕਿਉਂ ਮਨਾਉਂਦੇ ਆ। ਉਹਨਾਂ ਨੂੰ ਤਾਂ ਬਸ ਇਹ ਪਤਾ ਪਟਾਕੇ ਚਲਾ ਲਓ, ਬਟ ਅਸਲੀ ਕਿਉਂ ਮਨਾਉਂਦੇ ਆ, ਉਹ ਜ਼ਰੂਰੀ ਹੈ।
ਜੀ। ਹਾਲਾਂਕਿ ਦੀਵਾਲੀ ਦਾ ਪਟਾਕਿਆਂ ਨਾਲ ਤਾਂ ਕੋਈ ਵਾਸਤਾ ਨਹੀਂ ਹੈਗਾ, ਉਹਦਾ ਧੂੰਆਂ ਆ, ਦੇਖੋ ਉਹ ਤਾਂ ਉਹ ਤਾਂ ਬੱਚਿਆਂ ਦੇ ਮੈਂ ਕਹਿੰਦਾ ਸਾਹ ਲੈਣੇ ਔਖੇ ਕਰ ਦਿੰਦਾ, ਬਜ਼ੁਰਗਾਂ ਨੂੰ ਸਾਹ ਲੈਣਾ ਔਖਾ ਕਰ ਦਿੰਦਾ।
ਹਾਂ,
ਅੱਜ ਤੇ ਇੱਕ ਆਕਸੀਜਨ ਦੀ ਕਿੰਨੀ ਕਮੀ ਪੈਦਾ ਹੋ ਜਾਂਦੀ ਹੈਗੀ ਆ। ਪਟਾਕੇ ਤਾਂ ਮਤਲਬ ਗ੍ਰੀਨ ਦੀਵਾਲੀ ਹੋਣੀ ਚਾਹੀਦੀ ਸੀਗੀ।
ਬਿਲਕੁਲ। ਮਤਲਬ ਬੱਚਿਆਂ ਨੂੰ ਤਾਂ ਇਹੀ ਹੈ ਨਾ ਕਿ ਬਸ ਹੋਲੀ ਹੈ, ਕਲਰ ਹੈ, ਬਟ ਕਿਉਂ ਹੈ ਮਨਾ ਰਹੇ, ਇਹ ਬਹੁਤ ਜ਼ਰੂਰੀ ਹੈ।
ਜੀ ਜੀ।
ਕਿਉਂਕਿ ਏ ਬੀ ਸੀ ਪੜ੍ਹਨਾ, ਅਲਫਾਬੈਟਸ ਪੜ੍ਹਨਾ, ਇਹ ਕਾਮਨ ਹੈ, ਹਰ ਕੋਈ ਪੜ੍ਹਦਾ ਹੈ।
ਕਿਉਂਕਿ ਦੀਵਾਲੀ 'ਤੇ ਭਗਵਾਨ ਰਾਮ ਜੀ ਦੇਖੋ ਜਦੋਂ ਬਨਵਾਸ ਕੱਟ ਕੇ ਘਰ ਆਉਂਦੇ ਹੈ, ਮੈਂ ਤਾਂ ਇਹੀ ਪੜ੍ਹਿਆ ਕਿ ਘੇ ਦੇ ਦੀਵੇ ਜਲਾਏ ਜਾਂਦੇ ਸੀਗੇ, ਪਟਾਕਿਆਂ ਦੀ ਤਾਂ ਮੈਂ ਗੱਲ ਕਿਤੇ ਦੇਖੀ ਨਹੀਂ।
ਕਿ ਇਹਦੇ ਵਿੱਚ
ਮੈਨੂੰ ਐਂ ਲੱਗਦਾ ਕਿ ਦੀਵਾਲੀ ਨੂੰ ਖਰਾਬ ਕਰਨ ਦੇ ਲਈ ਪਟਾਕਿਆਂ ਨੂੰ ਵਿੱਚ ਵਾੜ ਦਿੱਤਾ ਗਿਆ।
ਕਿਉਂਕਿ ਅੱਜ ਦਾ ਮਾਈਂਡ ਸੈੱਟ ਹੋ ਚੁੱਕਾ ਨਾ ਬੱਚਿਆਂ ਦਾ, ਦੀਵਾਲੀ ਹੈ, ਪਟਾਕੇ ਆ, ਬਟ ਨਹੀਂ, ਇਹਨੂੰ ਚੇਂਜ ਕਰਨਾ ਚਾਹੀਦਾ ਕਿ ਉਹਨਾਂ ਨੂੰ ਦੱਸੋ ਕਿ ਕੀ ਹੈ, ਦੀਵੇ ਜਗਾਉਣ ਦੇ ਉਹਨਾਂ ਨੂੰ ਸ਼ੌਂਕ ਪੈਦਾ ਕਰੋ, ਇੱਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ।
ਜੀ, ਚੇਂਜ ਕਰਨਾ ਚਾਹੀਦਾ। ਜੀ ਜੀ। ਬਿਲਕੁਲ ਬਿਲਕੁਲ।
ਜੀ, ਮ- ਇਹ ਇੱਕ ਹੋਰ ਮੈਂ ਦੇਖਿਆ ਤੁਹਾਡੇ ਹੱਥ ਦੇ ਵਿੱਚ ਇੱਕ ਹੋਰ ਤਸਵੀਰ ਹੈ ਤੇ ਇਹ ਵੀ ਬਹੁਤ ਅ, ਵਧੀਆ, ਇੱਧਰ ਕੈਮਰੇ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਿਓ। ਮਦਰ ਡੇ ਦੇ ਉੱਪਰ ਬਣੀ ਹੋਈ ਤਸਵੀਰ ਹੈ ਤੇ ਬਹੁਤ ਹੀ ਵਧੀਆ ਬਣਾਈ ਹੋਈ ਹੈ। ਬੱਚੇ ਵੀ ਤੁਹਾਡੇ ਵੱਲ ਦੇਖ ਕੇ ਬਣਾਉਣੀਆਂ ਸਿੱਖ ਗਏ ਹੋਣਗੇ ਜੀ?
ਬੱਚੇ ਛੋਟੇ ਹੈ ਕਿਉਂਕਿ ਕਿੰਡਰਗਾਰਟਨ ਹੈ, ਕੇ ਜੀ ਯੂ ਕੇ ਜੀ ਦੇ ਬੱਚੇ, ਪਰ ਸ਼ੌਂਕ ਹੁੰਦਾ ਕਿਉਂਕਿ ਅਸੀਂ ਖੁਦ ਕਹਿੰਦੇ ਹਾਂ ਚੱਲ ਕੁਛ ਵੀ ਬਣਾ, ਹੈ ਨਾ, ਕੋਈ ਵੀ ਚੀਜ਼ ਆ, ਪਿਕਚਰ ਬਣਾਉਣੀ ਆ, ਜਦੋਂ ਥੋੜ੍ਹੇ ਬੱਚੇ ਬ ਬੜੇ ਹੋਣ, ਅਸੀਂ ਉਹਨਾਂ ਨੂੰ ਕਹਿ ਦਈਦਾ ਕਿ ਇਹ ਵੀ ਬਣਾ।
ਜੀ। ਸ਼ੌਂਕ ਤਾਂ ਪੈਦਾ ਹੁੰਦਾ ਹੋਵੇਗਾ ਉਹਨਾਂ ਦੇ ਅੰਦਰ ਵੀ। ਜੀ। ਕਿਉਂਕਿ ਜਿਹੜੀ ਵਾਈਬ੍ਰੇਸ਼ਨ ਹੁੰਦੀ ਟੀਚਰ ਦੀ ਵਾਈਬ੍ਰੇਸ਼ਨ ਬੱਚਿਆਂ 'ਚ ਜ਼ਰੂਰ ਜਾਂਦੀ ਹੈਗੀ, ਮਾਂ ਦੀ ਵਾਈਬ੍ਰੇਸ਼ਨ ਬੱਚਿਆਂ 'ਚ ਜਾਂਦੀ, ਪਰਿਵਾਰ 'ਚ ਜਾਂਦੀ ਹੈਗੀ।
ਹਾਂਜੀ।
ਇਸੇ ਤਰ੍ਹਾਂ ਜਿਹੜਾ ਟੀਚਰ ਹੈ ਬੱਚਿਆਂ ਨੂੰ ਟੀਚ ਕਰਦਾ ਹੈਗਾ ਆ, ਉਹਨਾਂ ਦੇ ਅੰਦਰ ਵੀ, ਬੱਚਿਆਂ ਦੇ ਅੰਦਰ ਉਹੀ ਚੀਜ਼ ਉਹ ਜ਼ਰੂਰੀ ਉਹ ਜਲਦੀ ਗ੍ਰਹਿਣ ਕਰਦਾ ਕਿ ਜੇ ਮੇਰਾ ਟੀਚਰ ਕੁਛ ਬਣਾਉਂਦਾ ਤੇ ਮੈਂ ਵੀ ਬਣਾਵਾਂ ਜੀ।
ਕੁਛ ਕਰਨਾ, ਹਾਂ।
ਤੇ ਜਦੋਂ ਤਸਵੀਰਾਂ ਬਣੀਆਂ ਵੇਖਦੇ ਆ ਨਾਲ ਦੇ ਟੀਚਰ ਆਣ ਕੇ ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ?
ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਪ੍ਰੇਜ਼। ਮੈਂ ਉਹੀ ਕਹਿੰਦੀ, ਪ੍ਰੇਜ਼ ਅਲੱਗ ਹੈ, ਪਰ ਜਦੋਂ ਕੋਈ ਆ ਕੇ ਕਹਿੰਦਾ ਹੈ ਕਿ ਬਹੁਤ ਅੱਛੀ ਆ, ਮਤਲਬ ਤੁਸੀਂ ਬਹੁਤ ਵਧੀਆ ਆ, ਮਤਲਬ ਕੁਛ ਨਾ ਕੁਛ ਕਹਿੰਦੇ ਆ, ਬੜਾ ਅੱਛਾ ਫੀਲ ਹੁੰਦਾ।
ਜੀ। ਜਦੋਂ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੀ ਮੂਰਤੀ ਬਣਾਈ ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਬਹੁਤ ਅੱਛਾ ਲੱਗਾ ਸੀ।
ਜੀ।
ਪ੍ਰਿੰਸੀਪਲ ਮੈਮ ਵੀ ਸਾਡੇ ਹੈਗੇ ਆ ਮਿਸਿਸ ਅਸਲਾ ਭੱਲਾ, ਅਚਲਾ ਭੱਲਾ, ਮਿਸਿਸ ਅਚਲਾ ਭੱਲਾ।
ਕੀ ਨਾਮ ਹੈ ਜੀ ਉਹਨਾਂ ਦਾ? ਅੱਛਾ ਜੀ।
ਉਹਨਾਂ ਨੇ ਵੀ ਬੜੀ ਪ੍ਰੇਜ਼ ਕੀਤੀ ਆ, ਹਮੇਸ਼ਾ ਮੇਰੀ ਡਰਾਇੰਗ ਦੀ ਪ੍ਰੇਜ਼ ਹੀ ਕੀਤੀ ਆ।
ਜੀ।
ਉਹਨਾਂ ਨੇ ਵੀ ਮਤਲਬ ਕਿਹਾ ਕਿ ਇਹ ਬਹੁਤ ਅੱਛੀ ਡਰਾਇੰਗ ਆ।
ਜੀ।
ਹਾਂ।
ਕਿਹਨਾਂ ਕਿਹਨਾਂ ਦੀਆਂ ਅੱਜ ਤੱਕ ਮਹਾਦੇਵ ਦੀ ਬਣਾਈ ਜੀ ਕਦੇ? ਭੋਲੇ ਸ਼ੰਕਰ ਜੀ ਦੀ?
ਮਹਾਦੇਵ ਦੀ ਨਹੀਂ, ਮਤਲਬ ਨਾਰਮਲ ਕਿਸੇ ਪੇਜ 'ਤੇ ਬਣਾਈ ਆ, ਪਰ ਹਾਲੇ ਤੱਕ ਬਲੈਕ ਬੋਰਡ 'ਤੇ ਨਹੀਂ ਬਣਾਈ।
ਜੀ। ਅੱਛਾ, ਉਹ ਵੀ ਹੌਲੀ ਹੌਲੀ ਜ਼ਰੂਰ ਬਲੈਕ ਬੋਰਡ ਤੇ ਵੀ ਜਾਣੀ ਕਿ ਆ ਜਾਣੀ ਹੈ ਜੀ ਤਿਆਰੀ ਉਹਦੀ ਵੀ ਹੈ ਨਾ, ਕਿਉਂਕਿ ਜੋ ਸਾਡੇ ਅੰਦਰ ਚੱਲਦਾ ਹੁੰਦਾ ਉਹ ਕਰਮ ਇੰਦਰੀ ਸਾਡੇ ਹੱਥ ਦੇ ਵਿੱਚ ਵੀ ਜ਼ਰੂਰ ਆ ਜਾਂਦਾ ਹੈਗਾ ਆ, ਕਿਉਂਕਿ ਬੜੀ ਅਪਾਰ ਕਿਰਪਾ ਹੁੰਦੀ ਹੈ ਕਿ ਜਦੋਂ ਜੀਵ ਜਿਹੜਾ ਆ ਇਹ ਮਨੁੱਖਾ ਤਨ ਧਾਰਨ ਕਰਦਾ ਹੈਗਾ ਆ, ਕਿਉਂਕਿ ਅਸਲ ਦੇ ਵਿੱਚ ਤਾਂ ਮਨੋਰਥ ਭਗਤੀ ਹੈ, ਕਿਉਂਕਿ ਜਿਹੜੀ ਭਗਤੀ ਹੈ ਇਹ ਸਾਡਾ ਮੇਨ ਖੁਰਾਕ ਹੈ, ਸਾਡੀ ਆਤਮਾ ਦੀ ਖੁਰਾਕ ਹੀ ਭਗਤੀ ਹੈ।
ਉਹ ਵੀ ਬਸ ਉਹ ਵੀ ਆ ਜਾਣੀ ਆ। ਹਾਂਜੀ। ਹਾਂਜੀ। ਆ ਜਾਂਦੀ ਹੈ। ਹਾਂਜੀ। ਹਾਂਜੀ।
ਮੈਮ ਜੀ ਸਾਡੇ ਨਾਲ ਬੈਠੇ ਨੇ। ਤੇ ਮੈਮ ਜੀ, ਤੁਹਾਡੇ ਕੋਲ ਵੀ ਇਹ ਇੱਕ ਫੜਿਆ ਹੋਇਆ ਹੈਗਾ ਪੇਪਰ, ਇਹਦੇ 'ਚ ਇਹ ਇਹ ਦਿਖਾਈਓ ਕੀ ਚੀਜ਼ ਹੈ ਜੀ ਇਹ?
ਹਾਂਜੀ ਜੀ।
ਅੱਛਾ ਜੀ, ਇਹ ਵੀ ਇੱਕ ਬਣਾਈ ਹੋਈ ਮਾਤਾ ਦੀ ਤਸਵੀਰ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਕਿ ਮੈਮ ਡਰਾਇੰਗ ਕਰਨ ਦੇ ਬਹੁਤ ਮਾਹਰ ਨੇ ਜੀ?
ਸਰ, ਕਿਉਂਕਿ ਮੇਰੇ ਜਿਹੜੇ ਬੇਟੇ ਹੈ, ਉਹ ਉੱਥੇ ਮੈਥਸ ਦੇ ਟੀਚਰ ਹੈ ਔਰ ਅਕਸਰ ਉਹ ਇਹਨਾਂ ਦੀ ਬਹੁਤ ਤਾਰੀਫ ਕਰਦੇ ਆ ਕਿ ਜਦ ਵੀ ਕੋਈ ਮਤਲਬ ਇਹ ਬਣਾ ਕੇ ਪਬਲਿਕ 'ਚ ਦਿੰਦੇ ਆ ਅਤੇ ਪਤਾ ਲੱਗਦਾ ਆ ਕਿ ਕਿ ਉਸ ਫੋਟੋ 'ਚ ਕੁਛ
ਜੀ। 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 ਜੀ।
ਜਾਨ।
ਜਾਨ ਪੈ ਗਈ ਹੈ, ਕਿ ਇਸ ਤਰ੍ਹਾਂ ਲੱਗਦਾ ਕਿ ਵਿਰਾਜਮਾਨ ਹੋ ਗਏ ਆ।
ਜੀ। ਵਾਹ ਜੀ ਵਾਹ।
ਜਿਸ ਤਰ੍ਹਾਂ ਪਰਮਾਤਮਾ ਉਸ ਫੋਟੋ 'ਚ ਵਿਰਾਜਮਾਨ ਹੋ ਜਾਂਦਾ ਹੈ, ਆਪਾਂ ਨੂੰ ਇਸ ਤਰ੍ਹਾਂ ਦਾ ਫੀਲ ਹੁੰਦਾ ਆ।
ਯਾਨੀ ਕਿ ਪ੍ਰਾਣ ਪ੍ਰਤਿਸ਼ਠਾ ਹੀ ਕਰਨੇ ਵਾਲੀ ਹੈ, ਕਿ ਭਾਵ ਪ੍ਰਾਣ ਹੀ ਪਾਣੇ ਵਾਲੇ ਹੈ।
ਪ੍ਰਤਾਨ ਬਿਲਕੁਲ ਪ੍ਰਾਣ ਪ੍ਰਾਣ ਪ੍ਰਤਿਸ਼ਠਾ ਦਾ ਬਿਲਕੁਲ ਪੂਰੇ ਪੂਰੇ ਪ੍ਰਾਣ ਪੈ ਜਾਂਦੇ ਆ ਉਸ ਉਸ ਫੋਟੋ 'ਚ।
ਵਾਹ ਜੀ ਵਾਹ। ਜੀ ਜੀ ਜੀ। ਜੀ।
ਅਤੇ ਉਹ ਇਸ ਤਰ੍ਹਾਂ ਨਹੀਂ ਲੱਗਦਾ ਕਿ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਪਰਮਾਤਮਾ ਵਿਰਾਜਮਾਨ ਹੋ ਗਏ ਆ।
ਜੀ ਜੀ, ਵਾਹ ਜੀ ਵਾਹ।
ਅਤੇ ਉਸ ਚੀਜ਼ ਨੂੰ ਲੈ ਕੇ ਬਹੁਤ ਅੱਛੀ ਫੀਲਿੰਗ ਹੁੰਦੀ ਹੈ।
ਜੀ।
ਅਤੇ ਮਦਰਸ ਡੇ 'ਤੇ ਜਿਸ ਤਰ੍ਹਾਂ ਇਹਨਾਂ ਨੇ ਬਹੁਤ ਸਾਰੇ ਮੈਨੂੰ ਵੀ ਬਣਾ ਕੇ ਦਿੱਤੇ ਆ, ਮੈਂ ਇਹਨਾਂ ਕੋਲੋਂ ਬਣਵਾਈਆਂ ਆ।
ਜੀ। ਅੱਛਾ ਜੀ। ਜੀ।
ਅਤੇ ਜਿਹੜੀ ਮੇਰੇ ਬੇਟੇ ਨੇ ਸਰਪ੍ਰਾਈਜ਼ ਗਿਫਟ ਦੇਣਾ ਸੀ ਮੈਨੂੰ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਮ, ਕਿ ਮੈਂ ਮੰਮਾ ਨੂੰ ਸਰਪ੍ਰਾਈਜ਼ ਗਿਫਟ ਕਰਨ ਦੇਣਾ ਅਤੇ ਤੁਸੀਂ ਮੇਰੀ ਮਦਰ ਲਈ ਇੱਕ ਅੱਛਾ ਜਿਹਾ ਬਣਾ ਕੇ ਦਿਓ ਮਦਰਸ ਡੇ 'ਤੇ।
ਅੱਛਾ ਜੀ। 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 ਵਾਹ ਜੀ, ਅੱਛਾ ਜੀ। ਜੀ। ਵਾਹ ਜੀ ਵਾਹ।
ਅਤੇ ਜਿਹੜੀ ਇਹ ਪਿਕਚਰ ਹੈ, ਇਹ ਮੈਮ ਨੇ ਬਣਾਈ ਹੈ।
ਅੱਛਾ ਜੀ। ਜੀ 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 ਜੀ, ਵਾਹ ਜੀ ਵਾਹ, ਬਹੁਤ ਹੀ ਵਧੀਆ ਸੁੰਦਰ ਬਣੀ ਹੋਈ ਹੈ ਜੀ।
ਔਰ ਬਹੁ ਹਾਂਜੀ।
ਦੇਖੋ, ਇੱਕ ਪੈਨਸਲ ਦੇ ਨਾਲ ਹੀ ਬਹੁਤ ਵੱਡੀ ਕਲਾ ਜਿਹੜੀ ਆ ਉਹ ਭਰ ਦਿੰਦੇ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਜੀ ਜੀ
ਇਹ ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਕਿਸੇ ਨੂੰ ਦੇਖਦੇ ਆ, ਇਹ ਉਸੇ ਪਿਕਚਰ ਨੂੰ ਉਸੇ ਤਰ੍ਹਾਂ ਉਸ ਬੋਰਡ 'ਤੇ ਇਹ ਉਹ ਤਾਂ ਬਣਾ ਦਿੰਦੇ ਆ ਕਿ ਜਿਸ ਜਿਸ ਤਰ੍ਹਾਂ ਕਿ ਇਮੈਜਨ ਕਰਨਾ ਵੀ ਆਪਾਂ ਲੋਕ ਇਮੈਜਨ ਵੀ ਨਹੀਂ ਕਰ ਸਕਦੇ ਕਿ ਜਿ ਇੰਨੀ ਕਲਾ ਹੈ ਇਹਨਾਂ ਦੇ ਹੱਥ 'ਚ।
ਜੀ। ਬਣਾ ਦਿੰਦੇ ਆ। ਜੀ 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 ਜੀ। ਜੀ। ਜੀ।
ਔਰ ਇਹ ਸਟੂਡੈਂਟਸ ਦੇ ਨਾਲ ਵੀ ਬਹੁਤ ਹੀ ਬਹੁਤ ਹੀ ਜ਼ਿਆਦਾ ਪਿਆਰ ਨਾਲ, ਬਹੁਤ ਜ਼ਿਆਦਾ ਪੇਰੈਂਟਸ ਇਹਨਾਂ ਦੇ ਤਾਰੀਫ ਕਰਦੇ ਹੈ।
ਜੀ। ਜੀ। ਕਿਉਂਕਿ ਜਿਹੜਾ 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 ਟੀਚਰ ਭਗਵਾਨ ਦੇ ਲਾਗੇ ਹੈ ਤੇ ਉਹ ਸਟੂਡੈਂਟ ਦੇ ਲਾਗੇ ਤਾਂ ਆਲਰੇਡੀ ਹੋਵੇਗਾ ਜੀ, ਕਿਉਂਕਿ ਬੱਚੇ ਹੀ ਭਗਵਾਨ ਦਾ ਰੂਪ ਹੋਇਆ ਕਰਦੇ ਆ।
ਤੋ ਨੈਚੁਰਲੀ ਹੈ। ਬਿਲਕੁਲ, ਇਹ ਹਰ ਬੱਚੇ ਨੂੰ ਮਤਲਬ।
ਮੈਨੂੰ ਇਹ ਗੱਲ ਇੱਕ ਹੋਰ ਯਾਦ ਆਉਂਦੀ ਹੈ ਕਿ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੀ, ਕਿ ਜਦੋਂ ਉਹਨੂੰ ਭੋਗ ਲਗਾਉਣ ਦੀ ਗੱਲ ਭਗਵਾਨ ਨੂੰ ਉਹਦੀ ਮਾਤਾ ਨੇ ਪੁਕਾਰਨਾ ਤੇ ਭਗਵਾਨ ਹੀ ਕ੍ਰਿਸ਼ਨ ਮਹਾਰਾਜ ਨੇ ਤੁਰੰਤ ਚਲੇ ਜਾਣਾ ਤੇ ਫਿਰ ਉਹ ਮੱਖਣ ਖਾ ਲੈਣਾ, ਤੇ ਉਹਦੀ ਮਾਂ ਨੇ ਬਾਰ-ਬਾਰ ਕਿ ਮੈਂ ਭਗਵਾਨ ਦੇ ਬਾਰੇ ਵਿੱਚ ਰੱਖਿਆ ਹੋਇਆ, ਮੈਂ ਤਾਂ ਉਹਨਾਂ ਨੂੰ ਬੁਲਾਉਂਦੀ ਐ, ਤੇ ਪਰ ਅਸਲ ਦੇ ਬਹੁਤ ਸਮੇਂ ਬਾਅਦ ਪਤਾ ਲੱਗਦਾ ਕਿ ਅਸਲ ਦੇ ਵਿੱਚ ਤਾਂ ਸਮੇਂ ਦੇ ਜਿਹੜੇ ਭਗਵਾਨ ਸੀ ਉਹ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਨੂੰ ਹੀ ਬੁਲਾਇਆ ਜਾਂਦਾ ਸੀਗਾ
ਹਾਂਜੀ। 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 ਖਾ ਲੈਣਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ। ਹਾਂਜੀ। ਹਾਂਜੀ। ਮੈਨੂੰ ਬਹੁਤ ਸਾਰੇ ਮੈਂ ਇਹਨਾਂ ਕੋਲੋਂ ਬਣਵਾਈ ਹੈ, ਹੈ ਨਾ, ਪਿਕਚਰਸ ਬਹੁਤ ਸਾਰੀ ਭਗਵਾਨਾਂ ਦੀ ਬਣਵਾਈਆਂ, ਰਾਧੇ ਕ੍ਰਿਸ਼ਨ ਦੀ, ਆਪਣੇ ਹਨੂੰਮਾਨ ਜੀ ਦੀ, ਮੇਰੇ।
ਜੀ। ਮੈਨੂੰ ਇੱਕ ਹੋਰ ਗੱਲ ਯਾਦ ਆਉਂਦੀ ਹੈ ਕਿ ਮਿੱਤਰਤਾ ਦੀ ਜੇ ਗੱਲ ਮੈਂ ਕਰਾਂ ਤੇ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦਾ ਮਿੱਤਰ ਸੁਦਾਮਾ,
ਹਾਂਜੀ। ਹਾਂਜੀ।
ਸੁਦਾਮਾ।
ਸੁਦਾਮਾ, ਹਾਂਜੀ, ਸੁਦਾਮਾ।
ਕਿਤੇ ਸੁਦਾਮੇ ਦਾ ਵੀ ਜ਼ਰੂਰ ਬਣਾਈਓ,
ਜ਼ਰੂਰ।
ਹਾਂਜੀ।
ਕਿਉਂਕਿ ਮੈਨੂੰ ਉਹ ਪਿਆਰ ਨਜ਼ਰ ਨਹੀਂ ਆਇਆ ਨਾ ਉਹ ਇਹ ਮਿੱਤਰਤਾ ਮੈਂ ਵੀ ਬਹੁਤ ਵੇਖੀ, ਮੇਰਾ ਮਿੱਤਰ ਹੈ, ਮੇਰਾ ਸੱਜਣ ਹੈ,
ਹੂੰ।
ਉਹ
ਪਰ ਮੈਨੂੰ ਭਗਵਾਨ ਕ੍ਰਿਸ਼ਨ ਮਹਾਰਾਜ ਤੇ ਸੁਦਾਮੇ ਵਰਗਾ ਪਿਆਰ ਨਜ਼ਰ ਨਹੀਂ ਆਇਆ।
ਪਿਆਰ ਨਜ਼ਰ ਨਹੀਂ ਆਇਆ ਅੱਜ ਕੱਲ੍ਹ।
ਕਿ ਕਹਿੰਦੇ ਕਿ ਜਦੋਂ ਰਾਜ ਭਾਗ ਦੇ ਵਿੱਚ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਬਿਰਾਜਮਾਨ ਬੈਠੇ ਨੇ, ਉਹਨਾਂ ਨੂੰ ਚੇਤਾ ਆਉਂਦਾ ਆਪਣੇ ਕਿ ਮੇਰਾ ਬਚਪਨੇ ਦਾ ਮਿੱਤਰ ਹੈ ਭਗਵਾਨ ਕ੍ਰਿਸ਼ਨ। ਉਹਦੀ ਘਰ ਵਾਲੀ ਅਕਸਰ ਹੀ ਕਹਿੰਦੀ ਕਿ ਤੂੰ ਜ਼ਰੂਰ ਜਾ ਕੇ ਆ, ਤੇ ਉਹ ਸੋਚਦਾ ਕਿ ਮੈਂ ਕੀ ਲੈ ਕੇ ਜਾਵਾਂ।
ਹਾਂਜੀ। ਬਿਲਕੁਲ।
ਹਾਂਜੀ।
ਜਿਹੜੇ ਸੀਗੇ
ਚਾਵਲ ਉਹ ਥੋੜ੍ਹੇ ਜਿਹੇ ਆਪਣੇ।
ਚਾਵਲ ਵੀ, ਮੇਰਾ ਜਿਹੜਾ ਮਿੱਤਰ ਸੀਗਾ ਉਸ ਸਮੇਂ ਦੇ ਦੌਰਾਨ ਅਸੀਂ ਚਾਵਲ ਖਾਇਆ ਕਰਦੇ ਸੀ ਕਿ ਉਹਨੂੰ ਚੰਗੇ ਵੀ ਬਹੁਤ ਲੱਗਦੇ ਸੀਗੇ।
ਹਾਂਜੀ। ਹਾਂਜੀ।
ਕਹਿੰਦੇ ਉਹ ਚਾਵਲ ਪੋਟਲੀ ਦੇ ਵਿੱਚ ਲਪੇਟੇ ਹੈ
ਬਿਲਕੁਲ, ਉਹਨਾਂ ਨੂੰ ਬਹੁਤ ਪਸੰਦ ਸੀ। ਹਾਂਜੀ।
ਹਾਂਜੀ।
ਤੇ ਜਦੋਂ ਚਲੇ ਜਾਂਦਾ ਤੇ ਜਿਹੜੇ ਦੁਆਰ ਪਾਲਕ ਹੈਗੇ ਆ ਉਹ ਨਹੀਂ ਜਾਣ ਦਿੰਦੇ, ਰੋਕਦੇ ਐ, ਤੇ ਅੱਖਾਂ ਦੇ ਵਿੱਚ ਅੱਥਰੂ ਭਰੇ ਐ ਤੇ ਉਹਨੂੰ ਮਿੱਤਰਤਾ ਦੀ ਯਾਦ ਆਉਂਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਇਤਿਹਾਸ ਦੱਸਦਾ ਕਿ ਇੱਕ ਵਾਰੀ ਉਹ ਸੁਨੇਹਾ ਦਿੰਦੇ ਨੇ ਕਿ ਮੇਰਾ ਸੁਨੇਹਾ ਤਾਂ ਦਿਓ ਇੱਕ ਵਾਰ,
ਹਾਂਜੀ।
ਹਾਂਜੀ,
ਮੇਰਾ ਸੁਨੇਹਾ ਤਾਂ ਦਿਓ ਕਿ ਜੀ ਸੁਦਾਮਾ ਤੁਹਾਨੂੰ ਮਿਲਣ ਆਇਆ।
ਹਾਂਜੀ। ਹਾਂਜੀ।
ਕਹਿੰਦੇ ਕਿ ਸੁਣਦਿਆਂ ਸਾਰ ਹੀ ਸੁਣਦਿਆਂ ਸਾਰ ਹੀ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਆਪਣੇ ਸਿੰਘਾਸਣ ਤੋਂ ਉੱਠਦੇ ਨੇ ਨੰਗੇ ਪੈਰ।
ਉਹ ਇੱਕਦਮ ਦੌੜ ਪਏ। ਤੇ ਦੌੜ ਪੈਂਦੇ।
ਨੰਗੇ ਪੈਰੀ ਆਉਂਦੇ।
ਹਾਂਜੀ।
ਦੇਖੋ ਗੱਲਾਂ ਕਈ ਹੈ, ਨੰਗੇ ਪੈਰ ਕਹਿੰਦੇ ਬੜੀ ਦੂਰ ਭੱਜੇ ਜਾਂਦੇ ਨੇ।
ਹਾਂਜੀ।
ਜਿਹੜਾ ਚਾਦਰਾ ਆ, ਧੋਤੀ ਆ, ਪੈਰਾਂ 'ਚ ਫਸਦੀ ਹੈ, ਉਹ ਲਗਾਤਾਰ ਭੱਜ ਕੇ ਜਦੋਂ ਉਹਨਾਂ ਨੂੰ ਆਪਣੀ ਗਲਵੱਕੜੀ ਦੇ ਵਿੱਚ ਲੈਂਦੇ ਨੇ, ਕਹਿੰਦੇ ਅੱਖਾਂ ਜਿਹੜੀਆਂ ਹੈਗੀਆਂ ਉਹ ਖੁਸ਼ੀ ਦੇ ਨਾਲ ਨਮ ਹੋ
ਹਾਂਜੀ।
ਨਮ।
ਜਾਂਦੀਆਂ, ਬੜੇ ਅੱਥਰੂ ਅੱਖਾਂ ਦੇ ਵਿੱਚੋਂ ਆਉਂਦੇ ਨੇ ਤੇ ਸਾਰੇ ਵੇਖਦੇ ਨੇ ਕਿ ਇਹ ਬਹੁਤ ਕੱਪੜੇ ਵੀ ਕਿਸ ਤਰ੍ਹਾਂ ਦੇ ਹੈ।
ਹਾਂਜੀ। ਹਾਂ।
ਤੇ ਇਤਿਹਾਸ ਦੱਸਦਾ ਕਿ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਪੁੱਛਦੇ ਨੇ, ਸੁਦਾਮਾ ਕੀ ਲੈ ਕੇ ਆਇਆ ਮੇਰੇ ਲਈ?
ਬਿਲਕੁਲ।
ਕਹਿੰਦੇ ਕਿ ਸੁਦਾਮਾ ਲੁਕਾਉਂਦਾ ਆ ਕਿ ਲੋਕ ਵੇਖਣਗੇ ਆਲੇ ਦੁਆਲੇ ਕੀ ਲੈ ਕੇ ਆਇਆ, ਤੇ ਇਹ ਤਾਂ ਰਾਜਿਆਂ ਦਾ ਰਾਜਾ ਹੈ ਇਸ ਟਾਈਮ, ਰਾਜ ਭਾਗ ਹੈ, ਅਹਿਲਕਾਰ ਹੈ, ਰਾਣੀਆਂ ਆ।
ਹਾਂਜੀ। ਕੀ ਇਹ ਕੀ ਲੈ ਕੇ ਆਇਆ ਕੀ, ਹਾਂ, ਕੀ ਇਹ ਤਾਂ ਬਿਲਕੁਲ।
ਤੇ ਜਦੋਂ ਉਹਦੇ ਕੋਲੋਂ ਉਹ ਪੋਟਲੀ ਖੋਹੀ, ਉਹਦੇ ਵਿੱਚ ਕਹਿੰਦੇ ਜਿਹੜੇ ਚਾਵਲ ਸੀਗੇ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਖਾਂਦੇ ਨੇ ਤੇ ਨਾਲੇ ਮੁਸਕਰਾਉਂਦੇ ਨੇ। ਤੇ ਇਹ ਇਹ ਇਤਿਹਾਸ ਦੱਸਦਾ, ਇਹ ਪਿਆਰ ਹੈ, ਇਹ ਮਿੱਤਰਤਾ ਆ ਕਿ ਇਹ ਭਗਵਾਨ ਮਹਾਰਾਜ ਜੀ ਦੇ ਕੋਲੋਂ ਹੀ ਸਾਨੂੰ
ਹਾਂਜੀ, ਪਿਆਰ।
ਹਮ, ਮਿਲਦੀ ਹੈ।
ਪ੍ਰੇਰਨਾ ਵੀ ਮਿਲਦੀ ਹੈ ਕਿ ਐਸਾ ਪਿਆਰ ਤੇ ਐਸੀ ਮਿੱਤਰਤਾ ਹੋਣੀ ਚਾਹੀਦੀ ਹੈ। ਤੇ ਇਹ ਤਸਵੀਰਾਂ ਵੀ ਇਸੇ ਤਰ੍ਹਾਂ ਬੋਲਦੀਆਂ ਆ ਜੀ, ਇਸੇ ਤਰ੍ਹਾਂ ਤਸਵੀਰਾਂ ਵੀ ਬੋਲਦੀਆਂ।
ਬਿਲ
ਤੇ ਜਿਹੜੀ ਸਭ ਦੇ ਦਿਲ ਦੇ ਨਜ਼ਦੀਕ ਤਸਵੀਰ ਹੈ ਉਹ ਕਿਹੜੀ ਹੈ ਜੀ?
ਦੇਖੋ, ਪਿਕਚਰ ਤਾਂ ਕੋਈ ਵੀ ਹੋਵੇ, ਜਦੋਂ ਅਸੀਂ ਬਣਾਉਂਦੇ ਹਾਂ ਨਾ, ਤਾਂ ਉਹ ਜਿਹੜੀ ਪਿਕਚਰ ਦੇਖ ਲਓ ਹੈ ਨਾ।
ਜੀ, ਚਿੱਤਰਕਾਰ ਦੇ ਤਾਂ ਨਜ਼ਦੀਕ ਹੀ ਹੁੰਦੀ ਹੈ ਜੀ, ਬਿਲਕੁਲ ਬਿਲਕੁਲ।
ਹਾਂ, ਪਿਕਚਰ ਤਾਂ ਜਿਹੜੀ ਮਰਜ਼ੀ ਦੇਖੋ, ਆਪਣੇ ਆਪਣੇ ਆਪ ਨੂੰ ਕੀ ਦੂਸਰਿਆਂ ਨੂੰ ਵੀ ਇੱਦਾਂ ਲੱਗਦਾ ਨਹੀਂ ਇਹ 'ਚ ਫੀਲਿੰਗ ਹੈ।
ਹਾਂ ਉਹ ਜੀ, ਜਿਹੜੀ ਖਿੱਚ ਕੇ ਲੈ ਗਏ ਹੋਗੇ ਆਤਮਾ ਨੂੰ, ਸਾਡੇ ਮਨ ਨੂੰ, ਹਾਂ ਉਹ ਕਿਹੜੀ ਸੀ ਜਿਹੜੀ ਅੱਜ ਤੱਕ ਬਣ ਚੁੱਕੀ ਆ?
ਬਿਲਕੁਲ, ਮਨ ਨੂੰ ਝੰਜੋੜੇ।
ਜਿਹੜੀ ਮੈਂ ਹਾਲੇ ਹੁਣੀ ਰੀਸੈਂਟ ਬਣਾਈ ਆ, ਉਹ ਸੀ ਰਾਮ ਪਰਿਵਾਰ ਦੀ, ਜਿਹਨੂੰ ਕਹਿ ਲਓ ਕਿ ਵਾਕਈ ਉਹਨੂੰ ਮਤਲਬ ਫੀਲ ਲੈ ਕੇ, ਕਿਉਂਕਿ ਉਹ ਜਦੋਂ ਮੈਂ ਆਪਣੇ ਮੰਮਾ ਨੂੰ ਵੀ ਸੈਂਡ ਕੀਤੀ, ਫੋਟੋ ਭੇਜੀ ਕਿਸੇ ਨੂੰ, ਉਹ ਹਰ ਕੋਈ ਇਹੀ ਕਿਹਾ ਕਿ ਫੀਲਿੰਗ ਆਉਂਦੀ ਆ।
ਰਾਮ ਪਰਿਵਾਰ ਜੀ ਦੀ ਫੀਲਿੰਗ ਆਉਂਦੀ ਹੈ ਜੀ, ਕਿਉਂਕਿ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਹੋਏ ਹੈ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀਵਨ ਦੇ ਅੰਦਰ।
ਮਰਿਆਦਾ ਪੁਰਸ਼ੋਤਮ ਜੀ। ਹਾਂਜੀ। ਹਾਂਜੀ।
ਤੇ ਜੀ ਜੀ ਇਹ ਤਸਵੀਰ ਵੀ ਜ਼ਰੂਰ ਅਸੀਂ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ ਕਿ ਰਾਮ ਪਰਿਵਾਰ ਆਪ ਜੀ ਨੂੰ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ। ਤੇ ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਆ? ਮੰਨ ਲਓ ਵੀਡੀਓ ਵੇਖ ਕੇ ਕੋਈ ਤੁਹਾਡੇ ਕੋਲੋਂ ਚਾਹੁੰਦਾ ਕਿ ਸਾਨੂੰ ਵੀ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੀ, ਹਨੂਮਾਨ ਜੀ ਦੀ ਬਣਾਓ, ਉਹਨਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੁੰਦੇ ਆ
ਮੈਂ ਜ਼ਰੂਰ ਬਣਾਉਂਗੀ।
ਜੀ?
ਹਾਂ,
ਕਿੱਥੇ ਮਿਲਣ ਤੁਹਾਨੂੰ, ਯਾਨੀ ਕਿ ਕਿੱਥੇ ਤੁਹਾਡੇ ਨਾਲ ਉਹ ਆਪਣਾ ਕਿੱਥੇ ਕਿਸ ਨੰਬਰ 'ਤੇ ਮਿਲਣ, ਜਾਂ ਸਕੂਲ ਦੇ ਵਿੱਚ ਮਿਲਣ, ਜਾਂ ਭਾਵ ਕਿ ਉਹਨਾਂ ਉਹ ਤੁਹਾਨੂੰ ਮਿਲਣਾ ਚਾਹੁੰਦੇ ਹੈਗੇ ਆ?
ਹਾਂਜੀ।
ਜੀ, ਕੀ ਸਕੂਲ ਦਾ ਨਾਮ ਕੀ ਹੈ?
School doctor Asanand Arya model senior secondary school.
ਉੱਥੇ ਜਾ ਕੇ ਮਿਲ ਸਕਦੇ ਆ ਜੀ।
ਹਾਂਜੀ।
ਠੀਕ ਹੈ ਜੀ, ਦੱਸ ਸਕਦੇ ਆ ਕਿ ਸਾਨੂੰ ਇਹ ਤਸਵੀਰ ਬਣਾਓ। ਹੋਵੇ ਧਾਰਮਿਕ, ਇਹ ਵੀ ਤੁਹਾਡੀ ਮੈਂ ਦੇਖਿਆ ਜਿਹੜੀ ਰੁਚੀ ਹੈ ਉਹ ਧਾਰਮਿਕ ਬਿਰਤੀ ਵਾਲੀ ਹੀ।
ਬਿਲਕੁਲ, ਹਾਂ, ਜ਼ਿਆਦਾ।
ਜੀ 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 ਜੀ, ਬਹੁਤ ਵਧੀਆ।
ਬਿਲਕੁਲ।
ਪਿਆਰੇ ਸਰੋਤਿਓ, ਇਹ ਗੱਲ ਨਵਾਂ ਸ਼ਹਿਰ ਦੇ ਵਿੱਚ ਅੱਜ ਬਹੁਤ ਹੀ ਸਤਿਕਾਰਯੋਗ ਮੈਮ ਜੀ ਜਿਨ੍ਹਾਂ ਦੇ ਨਾਲ ਮੁਲਾਕਾਤ ਕਰਵਾਈ ਹੈ ਕਿ ਧਾਰਮਿਕ ਬਿਰਤੀ ਦੇ ਉਹ ਮਾਹਰ ਜਿਹੜੇ ਚੌਕ ਦੇ ਨਾਲ ਹੀ ਬਹੁਤ ਵੱਡੀਆਂ ਵੱਡੀਆਂ ਤਸਵੀਰਾਂ ਬਣਾਉਂਦੇ ਨੇ। ਰਾਮ ਪਰਿਵਾਰ ਦੀ ਬਹੁਤ ਹੀ ਵਧੀਆ ਤਸਵੀਰ ਜਿਹੜੀ ਆਪ ਜੀ ਨੂੰ ਵੀਡੀਓ ਦੇ ਵਿੱਚ ਜਿੰਨੀਆਂ ਵੀ ਤਸਵੀਰਾਂ ਅਸੀਂ ਦਿਖਾਉਂਦੇ ਹਾਂ, ਸਾਰੀਆਂ ਹੀ ਤਸਵੀਰਾਂ ਇਹਨਾਂ ਨੇ ਆਪਣੇ ਹੱਥੀਂ ਬਣਾਈਆਂ, ਪੈਨਸਲ ਦੇ ਨਾਲ ਬਣਾਈਆਂ। ਕਹਿੰਦੇ ਨੇ ਕਿ ਜਦੋਂ ਪੈਨਸਲ ਨੂੰ ਜਾਂ ਚੌਕ ਨੂੰ ਆਪਣੇ ਹੱਥ ਦੇ ਵਿੱਚ ਫੜਦੀ ਹੈ, ਉਸ ਸਮੇਂ ਦੇ ਦੌਰਾਨ ਇੱਕ ਹੀ ਅਰਦਾਸ ਨਿਕਲਦੀ ਹੈ। ਪਿਕਚਰ ਨੂੰ ਬਣਾਵੇ, ਇਸ ਪਿਕਚਰ ਨੂੰ ਜਦੋਂ ਬਣਾਉਂਦੇ ਹੈ ਉਹਨਾਂ ਨੂੰ ਵਾਕਿਆ ਹੀ ਝਲਕ ਨਜ਼ਰ ਪੈਂਦੀ ਹੈ ਕਿ ਉਹ ਜਾਨ ਪਾ ਦਿੰਦੇ ਨੇ ਤਸਵੀਰ ਦੇ ਅੰਦਰ, ਤਸਵੀਰਾਂ ਨੂੰ ਬੋਲਣ ਲਾ ਦਿੰ ਲਾ ਦਿੰਦੇ ਨੇ। ਕਿਸੇ ਨੇ ਵੀ ਕਹਿੰਦੇ ਤਸਵੀਰ ਬਣਾ ਬਣਾਉਣੀ ਹੋਵੇ।
Doctor Asanand senior secondary school
ਜੀ, ਕਿਸ ਰੋਡ ਤੇ ਪੈਂਦਾ ਇਹ?
ਆਪਣੇ ਇਹ ਰਾਹੋਂ ਰੋਡ 'ਤੇ ਹੈ ਅਤੇ ਜਿਹੜਾ ਕਿ ਬਹੁਤ ਸਾਰੇ ਜਿਹੜੇ ਪਬਲਿਕ ਹੁਣ ਇਹਨਾਂ ਨੂੰ ਬਹੁਤ ਜ਼ਿਆਦਾ ਜਾਣਦੇ ਹੈ ਔਰ ਇਹਨਾਂ ਦੀ ਤਾਰੀਫ ਜਿ ਜਿੰਨੀ ਕੀਤੀ ਜਾਵੇ ਉਹ ਬਹੁਤ ਘੱਟ ਹੈ।
ਜੀ। ਜੀ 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 ਜੀ
I think ਕਿ ਮੇਰੇ ਘਰ ਕਿ ਇਹਨਾਂ ਦੀ ਪੇਂਟਿੰਗਸ ਬਹੁਤ ਸਾਰੀਆਂ ਹੈ ਔਰ ਮੇਰੀ ਘਰ ਦੀ ਜਿਹੜੀ ਡਰਾਇੰਗ ਰੂਮ 'ਚ ਹੈ, ਉਹ ਬਹੁਤ ਅੱਛੇ ਇਹਨਾਂ ਨੇ ਹਨੂੰਮਾਨ ਜੀ ਬਣਾਏ ਹੈ, ਜਿਨ੍ਹਾਂ ਕਿ ਜਿਹੜੇ ਕਿ ਜਿਹੜੇ ਮੇਰੇ ਕੋਈ ਵੀ ਗੈਸਟ ਆਉਂਦੇ ਆ, ਪਹਿਲੇ ਉਸ ਚੀਜ਼ 'ਤੇ ਫੋਕਸ ਕਰਦੇ ਕਿ ਇਹ ਹਨੂੰਮਾਨ ਜੀ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਇਹ ਵਿਰਾਜਮਾਨ ਹੋਏ ਹੋਏ ਹੈ।
ਜੀ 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 ਬਿਲਕੁਲ
ਔਰ ਬਹੁਤ ਸਾਰੇ ਹਰ ਹਰ ਇੱਕ ਜਿਹੜਾ ਵੀ ਮੇਰੇ ਗੈਸਟ ਆਉਂਦਾ ਹੈ, ਉਹ ਪਹਿਲੇ ਇਹੀ ਪੁੱਛਦਾ ਹੈ ਕਿ ਕਿੱਥੋਂ ਬਣਵਾਈ ਹੈ।
ਜੀ ਜੀ ਸੀ, ਕਿਉਂਕਿ ਰਾਮ ਭਗਤ ਦੀ ਜੇ ਗੱਲ ਆਉਂਦੀ ਹੈ, ਉੱਥੇ ਇੱਕ ਸਭ ਤੋਂ ਵੱਡਾ ਨਾਮ ਹਨੂੰਮਾਨ ਜੀ ਦਾ ਹੀ ਆਉਂਦਾ ਆ।
ਹਾਂਜੀ, ਹ ਹਨੂੰਮਾਨ ਜੀ ਦਾ ਆਉਂਦਾ ਆ, ਹੈ ਨਾ।
ਜੀ ਜੀ ਜੀ
ਅਤੇ ਉਹ ਮੈਂ ਸ਼ਾਇਦ ਸ਼ਬਦਾਂ 'ਚ ਐਕਸਪਲੇਨ ਨਹੀਂ ਕਰ ਪਾ ਰਹੀ, ਬਟ ਬਹੁਤ ਹੀ ਜਿੰਨੀ ਤਾਰੀਫ ਕੀਤੀ ਜਾਵੇ ਉਹ ਬਹੁਤ ਘੱਟ।
ਜੀ। ਕੋਈ ਸਿੱਖਣਾ ਚਾਹੁੰਦਾ ਜੀ ਆਪਣੇ ਕੋਲ, ਕੋਈ ਭੈਣ ਮੇਰੀ ਵੀਡੀਓ ਵੇਖਦੀ ਹੈ, ਮੰਨ ਲਓ ਉਹਦੇ ਮਨ ਚ ਆਉਂਦਾ ਕਿ ਮੈਂ ਸਿੱਖਣਾ ਚਾਹੁੰਦੀ ਹਾਂ, ਫਿਰ?
ਦੇਖੋ ਸਰ, ਹਾਂ, ਕਹਿ ਸਕਦੇ ਆ ਕਿ ਚਲੋ ਜੇ ਮੇਰੇ ਨਾਲ ਬੈਠੇ, ਮੈਂ ਉਹਨੂੰ ਕਹਿ ਸਕਦੀ ਹਾਂ ਪਹਿਲਾਂ ਇੱਦਾਂ ਡਰੋਅ ਕਰ, ਹੈ ਨਾ, ਕਿਉਂਕਿ ਜੇ ਅਸੀਂ ਕਹੀਏ ਕਿ ਐਗਜੈਕਟ ਅਸੀਂ ਕਿਸੇ ਨੂੰ ਸਿਖਾਉਂਦੇ ਹਾਂ, ਇਹ ਜਦੋਂ ਅਸੀਂ ਬਣਾਉਂਦੇ ਹਾਂ ਨਾ, ਸਾਡੇ ਅੰਦਰੋਂ ਆਪਣੇ ਆਪ ਹਾਂ ਸ਼ੌਂਕ ਹੋ ਜਾਂਦਾ, ਅਸੀਂ ਉਹ ਬਣਾ ਸਕਦੇ।
ਜੀ ਆਪਣੇ ਆਪ। ਜੀ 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 ਜੀ
ਜੇ ਸਾਡੇ ਅੰਦਰ ਹੈ, ਅਸੀਂ ਉਹਨੂੰ ਗਾਈਡ ਕਰ ਸਕਦੇ ਹਾਂ ਕਿ ਇੱਦਾਂ ਬਣਾ ਜਾਂ ਇੱਦਾਂ ਡਰੋਅ ਕਰ, ਹੈ ਨਾ, ਇਹ ਚੀਜ਼ ਅਸੀਂ ਦੱਸ ਸਕਦੇ ਹਾਂ।
ਜੀ ਜੀ ਜੀ। ਬਹੁਤ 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 ਮਿਹਰਬਾਨੀ, ਸ਼ੁਕਰੀਆ। ਪਿਆਰੇ ਸਾਥੀਓ, JAGTAR SINGH JABBOWAL ਨੂੰ ਦਿਓ ਇਜਾਜ਼ਤ। ਨਵੀਆਂ ਅਤੇ ਤਾਜ਼ੀਆਂ ਖਬਰਾਂ ਨੂੰ ਵੇਖਣ ਦੇ ਵਾਸਤੇ ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ।